ਸਾਰਾ ਪਰਿਵਾਰ ਕੋਹਲੂ ਦੇ ਵਿੱਚ ਪੀੜਿਆ, ਦੁੱਧ ਦੇ ਗਲਾਸ ਬਦਲੇ। ਸਾਰਾ ਪਰਿਵਾਰ ਕੋਹਲੂ ਦੇ ਵਿੱਚ ਪੀੜਿਆ, ਦੁੱਧ ਦੇ ਗਲਾਸ ਬਦਲੇ, ਇੱਕ ਦੁੱਧ ਦੇ ਗਲਾਸ ਬਦਲੇ। ਇੱਕ ਸੀ ਬੁਰਜ ਠੰਡਾ, ਦੂਜੀ ਸ਼ੀਤ ਲਹਿਰ ਸੀ। ਜ਼ਾਲਮ ਤਾਂ ਲਾਲਾਂ ਉੱਤੇ ਢਾਉਂਦੇ ਨਿਤ ਕਹਿਰ ਸੀ। ਇੱਕ ਸੀ ਬੁਰਜ ਠੰਡਾ, ਦੂਜੀ ਸ਼ੀਤ ਲਹਿਰ ਸੀ। ਜ਼ਾਲਮ ਤਾਂ ਲਾਲਾਂ ਉੱਤੇ ਢਾਉਂਦੇ ਨਿਤ ਕਹਿਰ ਸੀ। ਐਨਾ ਜ਼ੁਲਮ ਢਾਇਆ ਕਿਉਂ ਵਜ਼ੀਰਿਆ, ਦੁੱਧ ਦੇ ਗਲਾਸ ਬਦਲੇ। ਐਨਾ ਜ਼ੁਲਮ ਢਾਇਆ ਕਿਉਂ ਵਜ਼ੀਰਿਆ, ਦੁੱਧ ਦੇ ਗਲਾਸ ਬਦਲੇ। ਪਰਵਾਰ ਕੋਹਲੂ ਦੇ ਵਿੱਚ ਪੀੜਿਆ, ਦੁੱਧ ਦੇ ਗਲਾਸ ਬਦਲੇ। ਸਾਰਾ ਪਰਿਵਾਰ ਕੋਹਲੂ ਦੇ ਵਿੱਚ ਪੀੜਿਆ, ਦੁੱਧ ਦੇ ਗਲਾਸ ਬਦਲੇ, ਜੀ ਦੁੱਧ ਦੇ ਗਲਾਸ ਬਦਲੇ। ਗਿੱਲੇ ਸੀ ਬਸਤਰ ਉਤੋਂ ਭੁੱਖ ਨਾਲ ਬੇਹਾਲ ਸੀ। ਗੋਦੀ ਵਿੱਚ ਲਈ ਬੈਠੀ ਦਾਦੀ ਨਿੱਕੇ ਲਾਲ ਸੀ। ਗਿੱਲੇ ਸੀ ਬਸਤਰ ਉਤੋਂ ਭੁੱਖ ਨਾਲ ਬੇਹਾਲ ਸੀ। ਗੋਦੀ ਵਿੱਚ ਲਈ ਬੈਠੀ ਦਾਦੀ ਨਿੱਕੇ ਲਾਲ ਸੀ। ਮੋਤੀ ਰਾਮ ਮਹਿਰਾ ਦਾ ਕਲੇਜਾ ਗਿਆ ਚੀਰਿਆ, ਦੁੱਧ ਦੇ ਗਲਾਸ ਬਦਲੇ। ਮੋਤੀ ਰਾਮ ਮਹਿਰਾ ਦਾ ਕਲੇਜਾ ਗਿਆ ਚੀਰਿਆ, ਦੁੱਧ ਦੇ ਗਲਾਸ ਬਦਲੇ। ਸਾਰਾ ਪਰਿਵਾਰ ਕੋਹਲੂ ਦੇ ਵਿੱਚ ਪੀੜਿਆ, ਦੁੱਧ ਦੇ ਗਲਾਸ ਬਦਲੇ। ਪਰਵਾਰ ਕੋਹਲੂ ਦੇ ਵਿੱਚ ਪੀੜਿਆ, ਦੁੱਧ ਦੇ ਗਲਾਸ ਬਦਲੇ, ਜੀ ਇੱਕ ਦੁੱਧ ਦੇ ਗਲਾਸ ਬਦਲੇ। ਗੰਗੂ ਪਾਪੀ ਨੇ ਤਾਂ ਜ਼ੁਲਮ ਕਮਾਇਆ, ਮੋਤੀ ਰਾਮ ਮਹਿਰਾ ਜੀ ਨੇ ਦੁੱਧ ਛਕਾਇਆ। ਗੰਗੂ ਪਾਪੀ ਨੇ ਤਾਂ ਜ਼ੁਲਮ ਕਮਾਇਆ, ਮੋਤੀ ਰਾਮ ਮਹਿਰਾ ਜੀ ਨੇ ਦੁੱਧ ਛਕਾਇਆ। ਨਾ ਚਮਕੇ ਵਾਂਗ ਅੱਜ ਹੀਰਿਆਂ, ਦੁੱਧ ਦੇ ਗਲਾਸ ਬਦਲੇ। ਨਾ ਚਮਕੇ ਵਾਂਗ ਅੱਜ ਹੀਰਿਆਂ, ਦੁੱਧ ਦੇ ਗਲਾਸ ਬਦਲੇ। ਸਾਰਾ ਪਰਿਵਾਰ ਕੋਲੂ ਦੇ ਵਿੱਚ ਪੀੜਿਆ, ਦੁੱਧ ਦੇ ਗਲਾਸ ਬਦਲੇ। ਪਰਿਵਾਰ ਕੋਲੂ ਦੇ ਵਿੱਚ ਪੀੜਿਆ, ਦੁੱਧ ਦੇ ਗਲਾਸ ਬਦਲੇ। ਜੀ ਇੱਕ ਦੁੱਧ ਦੇ ਗਲਾਸ ਬਦਲੇ। ਧੰਨ ਕਮਾਈ ਆਪ ਦੀ, ਧੰਨ ਆਪ ਦਾ ਜਿਗਰਾ, ਜਾਨ ਤਲੀ ਰੱਖੀ ਵਿੱਚ ਲਾਲਾਂ ਦਿਆਂ ਫਿਕਰਾਂ। ਧੰਨ ਕਮਾਈ ਆਪ ਦੀ, ਧੰਨ ਆਪ ਦਾ ਜਿਗਰਾ, ਜਾਨ ਤਲੀ ਤੇ ਰੱਖੀ ਵਿੱਚ ਲਾਲਾਂ ਦਿਆਂ ਫਿਕਰਾਂ। ਜ਼ੁਲਮ ਸੁਣ ਕੇ ਦਿਲ ਗਿਆ ਬੀੜਿਆ, ਦੁੱਧ ਦੇ ਗਲਾਸ ਬਦਲੇ। ਜ਼ੁਲਮ ਸੁਣ ਕੇ ਦਿਲ ਗਿਆ ਬੀੜਿਆ, ਦੁੱਧ ਦੇ ਗਲਾਸ ਬਦਲੇ। ਸਾਰਾ ਪਰਿਵਾਰ ਕੋਲੂ ਦੇ ਵਿੱਚ ਪੀੜਿਆ, ਇੱਕ ਦੁੱਧ ਦੇ ਗਲਾਸ ਬਦਲੇ। ਪਰਿਵਾਰ ਕੋਲੂ ਦੇ ਵਿੱਚ ਪੀੜਿਆ, ਦੁੱਧ ਦੇ ਗਲਾਸ ਬਦਲੇ। ਜੀ ਇੱਕ ਦੁੱਧ ਦੇ ਗਲਾਸ ਬਦਲੇ। ਸਾਰਾ ਪਰਿਵਾਰ ਕੋਲੂ ਦੇ ਵਿੱਚ ਪੀੜਿਆ, ਦੁੱਧ ਦੇ ਗਲਾਸ ਬਦਲੇ। ਸਾਰਾ ਪਰਿਵਾਰ ਕੋਲੂ ਦੇ ਵਿੱਚ ਪੀੜਿਆ, ਦੁੱਧ ਦੇ ਗਲਾਸ ਬਦਲੇ। ਇੱਕ ਦੁੱਧ ਦੇ ਗਲਾਸ ਬਦਲੇ। ਇੱਕ ਸੀ ਬੁਰਜ ਠੰਡਾ, ਦੂਜੀ ਸ਼ੀਤ ਲਹਿਰ ਸੀ। ਜ਼ਾਲਮ ਤਾਂ ਲਾਲਾਂ ਉੱਤੇ ਢਾਉਂਦੇ ਨਿਤ ਕਹਿਰ ਸੀ। ਇੱਕ ਸੀ ਬੁਰਜ ਠੰਡਾ, ਦੂਜੀ ਸ਼ੀਤ ਲਹਿਰ ਸੀ। ਜ਼ਾਲਮ ਤਾਂ ਲਾਲਾਂ ਉੱਤੇ ਢਾਉਂਦੇ ਨਿਤ ਕਹਿਰ ਸੀ। ਐਨਾ ਜ਼ੁਲਮ ਢਾਇਆ ਕਿਉਂ ਵਜ਼ੀਰਿਆ, ਦੁੱਧ ਦੇ ਗਲਾਸ ਬਦਲੇ। ਐਨਾ ਜ਼ੁਲਮ ਢਾਇਆ ਕਿਉਂ ਵਜ਼ੀਰਿਆ, ਦੁੱਧ ਦੇ ਗਲਾਸ ਬਦਲੇ। ਪਰਵਾਰ ਕੋਹਲੂ ਦੇ ਵਿੱਚ ਪੀੜਿਆ, ਦੁੱਧ ਦੇ ਗਲਾਸ ਬਦਲੇ। ਸਾਰਾ ਪਰਵਾਰ ਕੋਹਲੂ ਦੇ ਵਿੱਚ ਪੀੜਿਆ, ਦੁੱਧ ਦੇ ਗਲਾਸ ਬਦਲੇ ਜੀ, ਦੁੱਧ ਦੇ ਗਲਾਸ ਬਦਲੇ। ਗਿੱਲੇ ਸੀ ਬਸਤਰ ਉਤੋਂ ਭੁੱਖ ਨਾਲ ਬੇਹਾਲ ਸੀ, ਗੋਦੀ ਵਿੱਚ ਲਈ ਬੈਠੀ ਦਾਦੀ ਨਿੱਕੇ ਲਾਲ ਸੀ। ਗਿੱਲੇ ਸੀ ਬਸਤਰ ਉਤੋਂ ਭੁੱਖ ਨਾਲ ਬੇਹਾਲ ਸੀ, ਗੋਦੀ ਵਿੱਚ ਲਈ ਬੈਠੀ ਦਾਦੀ ਨਿੱਕੇ ਲਾਲ ਸੀ। ਮੋਤੀ ਰਾਮ ਮਹਿਰਾ ਦਾ ਕਲੇਜਾ ਗਿਆ ਚੀਰਿਆ, ਦੁੱਧ ਦੇ ਗਲਾਸ ਬਦਲੇ। ਮੋਤੀ ਰਾਮ ਮਹਿਰਾ ਦਾ ਕਲੇਜਾ ਗਿਆ ਚੀਰਿਆ, ਦੁੱਧ ਦੇ ਗਲਾਸ ਬਦਲੇ। ਸਾਰਾ ਪਰਿਵਾਰ ਕੋਹਲੂ ਦੇ ਵਿੱਚ ਪੀੜਿਆ, ਦੁੱਧ ਦੇ ਗਲਾਸ ਬਦਲੇ। ਪਰਵਾਰ ਕੋਹਲੂ ਦੇ ਵਿੱਚ ਪੀੜਿਆ, ਦੁੱਧ ਦੇ ਗਲਾਸ ਬਦਲੇ ਜੀ, ਇੱਕ ਦੁੱਧ ਦੇ ਗਲਾਸ ਬਦਲੇ। ਗੰਗੂ ਪਾਪੀ ਨੇ ਤਾਂ ਜ਼ੁਲਮ ਕਮਾਇਆ, ਮੋਤੀ ਰਾਮ ਮਹਿਰਾ ਜੀ ਨੇ ਦੁੱਧ ਛਕਾਇਆ। ਗੰਗੂ ਪਾਪੀ ਨੇ ਤਾਂ ਜ਼ੁਲਮ ਕਮਾਇਆ, ਮੋਤੀ ਰਾਮ ਮਹਿਰਾ ਜੀ ਨੇ ਦੁੱਧ ਛਕਾਇਆ। ਨਾ ਚਮਕੇ ਵਾਂਗ ਅੱਜ ਹੀਰਿਆਂ, ਦੁੱਧ ਦੇ ਗਲਾਸ ਬਦਲੇ। ਨਾ ਚਮਕੇ ਵਾਂਗ ਅੱਜ ਹੀਰਿਆਂ, ਦੁੱਧ ਦੇ ਗਲਾਸ ਬਦਲੇ। ਸਾਰਾ ਪਰਿਵਾਰ ਕੋਹਲੂ ਦੇ ਵਿੱਚ ਪੀੜਿਆ, ਦੁੱਧ ਦੇ ਗਲਾਸ ਬਦਲੇ। ਪਰਿਵਾਰ ਕੋਹਲੂ ਦੇ ਵਿੱਚ ਪੀੜਿਆ, ਦੁੱਧ ਦੇ ਗਲਾਸ ਬਦਲੇ ਜੀ, ਇੱਕ ਦੁੱਧ ਦੇ ਗਲਾਸ ਬਦਲੇ।
ਧੰਨ ਕਮਾਈ ਆਪ ਦੀ, ਧੰਨ ਆਪ ਦਾ ਜਿਗਰਾ, ਜਾਨ ਤਲੀ ਰੱਖੀ ਵਿੱਚ ਲਾਲਾਂ ਦਿਆਂ ਫਿਕਰਾਂ। ਧੰਨ ਕਮਾਈ ਆਪ ਦੀ, ਧੰਨ ਆਪ ਦਾ ਜਿਗਰਾ, ਜਾਨ ਤਲੀ ਤੇ ਰੱਖੀ ਵਿੱਚ ਲਾਲਾਂ ਦਿਆਂ ਫਿਕਰਾਂ। ਜ਼ੁਲਮ ਸੁਣ ਕੇ ਦਿਲ ਗਿਆ ਬੀੜਿਆ, ਦੁੱਧ ਦੇ ਗਲਾਸ ਬਦਲੇ। ਜ਼ੁਲਮ ਸੁਣ ਕੇ ਦਿਲ ਗਿਆ ਬੀੜਿਆ, ਦੁੱਧ ਦੇ ਗਲਾਸ ਬਦਲੇ। ਸਾਰਾ ਪਰਿਵਾਰ ਕੋਹਲੂ ਦੇ ਵਿੱਚ ਪੀੜਿਆ, ਇੱਕ ਦੁੱਧ ਦੇ ਗਲਾਸ ਬਦਲੇ। ਪਰਿਵਾਰ ਕੋਹਲੂ ਦੇ ਵਿੱਚ ਪੀੜਿਆ, ਦੁੱਧ ਦੇ ਗਲਾਸ ਬਦਲੇ। ਜੀ ਇੱਕ ਦੁੱਧ ਦੇ ਗਲਾਸ ਬਦਲੇ।